ਕੌਂਗੜਾ ਜਿਹੜਾ ਤੁਹਾਡੇ ਸਾਹਮਣੇ ਹੀ ਹੈ ਜੀ ਬਹੁਤ ਗੁਰੂ ਮਹਾਰਾਜ ਸਾਹਿਬ ਦੀ ਮਿਹਰ ਹੈ ਕਿ ਜਿੰਨੀਆਂ ਵੇਖੋ ਇੱਥੇ ਅਕਾਲੀ ਦਲ ਤੇ ਆਪ ਸਾਡੀਆਂ ਅਸੈਂਬਲੀ ਹਲਕੇ ਦੇ ਵਿੱਚ ਇਕੱਠਾ ਹੋ ਗਿਆ ਕਿਉਂਕਿ ਇਹਨਾਂ ਨੂੰ ਪਤਾ ਹੈ ਇਕੱਲੇ-ਇਕੱਲੇ ਤੇ ਸਾਡਾ ਮੁਕਾਬਲਾ ਕਰ ਨਹੀਂ ਸਕਦੇ ਅਕਾਲੀ ਦਲ ਵਾਲੇ ਗੋਡਿਆਂ ਭਰਨੇ ਹੋ ਗਏ ਆਪਣੇ ਬਹੁਤੀ ਜਗ੍ਹਾ ਤੇ ਆਪ ਦੀ ਮਰਜ਼ੀ ਦੇ ਨਾਲ ਹੀ ਆਪਣੇ ਕੈਂਡੀਡੇਟ ਵਿਧਰੋ ਕਰ ਲਏ ਤੇ ਕਾਗਜ਼ ਕੈਨਸਲ ਕਰਾ ਦਿੱਤੇ ਬਟ ਮੈਨੂੰ ਪਤਾ ਹੈ ਦੋਨੋਂ ਵੀ ਰਲ ਜਾਣ ਅਸੀਂ ਸਾਰੀ ਜਗ੍ਹਾ ਤੇ ਇਹਨਾਂ ਦੀ ਚੰਗੀ ਤੇ ਇਹਨਾਂ ਦਾ ਮਾਜਾ ਲਾਵਾਂ ਗਾ ਗੁਰੂ ਮਹਾਰਾਜ ਸਾਹਿਬ ਦੀ ਕਿਰਪਾ ਰਹਿਣੀ ਹੈ ਤਿੰਨ ਜ਼ਿਲ੍ਹਾ ਪ੍ਰੇਸ਼ਦ ਨੇ ਮੇਰੇ ਕੋ ਤੇ 16 ਹੁਣੇ ਸਾਹਿਬ ਅਜ਼ੀਰ ਸਿੰਘ ਲਾਲੀ ਖੜੇ ਨੇ ਧਾਰੀਵਾਲ ਬੈਲਟ 'ਚ ਮੇਰੀ ਮੀਟ ਵਾਲੀ ਬੈਲ ਸਾ ਭੁਪਿੰਦਰ ਸਿੰਘ ਸੈਣੀ ਠੇਕੇਦਾਰ ਸਾਹਿਬ ਗੁਨੂਪੁਰ ਇਹ ਖੜੇ ਨੇ ਜਾਨ ਰਕੇਸ਼ ਕੁਮਾਰ ਮਾਲੀਆ ਜੀ ਸਾਡੇ ਚੇਅਰਮੈਨ ਸਾਹਿਬ ਤੁਗਲਵਾੜਾ ਜੋਨਚੋ ਖੜੇ ਨੇ ਇਹ ਸਾਰੀਆਂ ਦੀ ਸਾਰੀਆਂ ਜਿਹੜੀਆਂ ਜ਼ਿਆਦਾ ਪ੍ਰੇਸ਼ਿਤੀਆਂ ਸੀਟਾਂ ਨੇ ਵੱਡੇ ਪੈਮਾਨੇ ਤੇ ਕਾਂਗਰਸ ਜਿੱਤ ਰਹੀ ਹੈ ਹੁਣ ਜਾਂ ਫੇਰ ਜਿੱਤ ਹੋ ਰਹੀ ਹੈ ਤੇ ਇਸੇ ਗੱਲ ਕਰਕੇ ਵਿਚਾਰੇ ਇਕੱਠੇ ਹੁੰਦੀ ਕੋਸ਼ਿਸ਼ ਕਰ ਰਹੇ ਨੇ ਜਿਹੜੇ ਐਮਐਲਏ ਬਿਆਪੁਰ ਹੈਗੇ ਨੇ ਉਹਨਾਂ ਨੇ ਇੱਕ ਬਿਆਨ ਦਿੱਤਾ ਹੈਗਾ ਕਿ ਜਿਹੜਾ ਸਾਡੇ ਪੰਚਾਇਤਾਂ ਚ ਚਾਉਦਾ ਉਹਨੂੰ 5 ਲੱਖ ਤੱਕ ਲਾ ਕੇ ਤੱਕ ਲੱਗਦਾ ਇਨਾਮ ਦਿੱਤਾ ਜਾਵੇਗਾ ਲੱਗਦਾ ਵੀ ਚੁਆਣੇ ਲਾਲਚ ਦੇ ਰਹੇ ਆ ਪਾਪਸ਼ ਨੂੰ ਸਟੇਟ ਕੀਤੀ ਗਈ ਹੈ 4 ਸਾਲ ਤੱਕ ਚੁਆਣੀ ਨਹੀਂ ਦਿੱਤੀ ਕਿਸੇ ਨੂੰ ਤੇ ਜਿਹੜੇ 4 ਪੈਸੇ ਕਾਂਗਰਸ ਦੀ ਸਰਕਾਰ ਦੇ ਉਹ ਵੀ ਖਾ ਗਏ ਇਹਨਾਂ ਦੇ ਐਮਐਲਏ ਸਾਰੇ ਇਹਨਾਂ ਕੋ ਕੀ ਆਸ ਰੱਖ ਸਕਦੇ ਹੋ ਇਹ ਆਪ ਦੇ ਐਮਐਲਏ ਆ ਕੋਈ ਇਹਨਾਂ ਦੇ ਪੱਲੇ ਕੁਝ ਨਹੀਂ ਜ਼ਹਿਰ ਖਾਣ ਜੋਗੇ ਤੇ ਇਹਨਾਂ ਕੋ ਪੈਸੇ ਨਹੀਂ ਦੇਣਾ ਇਹਨਾਂ ਦੇ ਤੁਹਾਨੂੰ ਕੀ ਵੇਖੋ ਜਿਹੜੀਆਂ ਪੰਚਾਇਤਾਂ ਬਣੀ ਨੂੰ ਵੀ ਸਾਲਸਾਲ ਹੋ ਗਿਆ ਜੇ ਸਰਕਾਰ ਨੂੰ ਬਣੀ ਨੂੰ 4 ਸਾਲ ਹੋ ਗਏ ਜੇ 4 ਸਾਲਾਂ ਚੁਆਨੀ ਦੀ ਦੇ ਸਕੇ ਹੁਣ ਕੀ ਦੇਣਗੇ ਹੋਣ ਤੇ ਅਗਲੀ ਸਰਕਾਰ ਕਾਂਗਰਸੀ ਦੇਗੀ ਇਸ ਬਿਆਨ ਦੇ ਬਾਵਜੂਦ ਸਾਬਤ ਜਬਤ ਦੀ ਉਲੰਘਣਾ ਲਈ ਸ਼ਿਕਾਇਤ ਕੀਤੀ ਗਈ ਹੈ ਕਿਹਦਾ 100% ਉਲੰਘਣਾ ਹੈ ਇਹ ਜਿਹੜਾ ਇਲੈਕਸ਼ਨ ਕਮਿਸ਼ਨ ਨੇ ਨਾਇ ਦੇ ਦੰਦ ਨੇ ਟੁਥਲੈਸ ਹੈ ਕਰਨੇ ਇਹਨਾਂ ਨੇ ਕੁਝ ਨਹੀਂ ਪਰਸੋ ਵੋਟਾਂ ਪੈ ਜਾਣੀਆਂ ਤੋਂ ਜੇ ਤੇ ਕੋਈ ਐਕਸ਼ਨ ਲੈਣ ਵਾਲੇ ਤਾਂ ਇਹ ਪੁਲਿਸ ਨੇ ਜੋ ਗੁੱਡਾ ਕਰਦੀ ਪੰਜਾਬ ਚ ਕੀਤੀ ਹੈ ਜਿਉਂ ਦੇ ਖਿਲਾਫ ਇਲੈਕਸ਼ਨ ਕਮਿਸ਼ਨ ਕੋਈ ਨਹੀਂ ਪੰਜਾਬ ਦਾ ਕਰ ਸਕਿਆ ਇੱਥੇ ਵੀ ਇਹ ਦਿয়ালਪੁਰੇ ਨੂੰ ਕਿਸ ਨੇ ਕੀ ਕਹਿਣਾ ਕਾਂਗਰਸਾਈ ਕਮਾਨ ਨੇ ਨਮਜੋਤ ਕੋਰ ਸਿੱਧੂ ਨੂੰ ਪੋਰਤਲ ਕੀਤੀ ਆ ਤੇ ਚਾਰਜਿੰਗ ਲਗਾਈ ਪੰਜਾਬ ਚਾਰਜਿੰਗ ਲਗਾਈ ਕੀ ਕਰਨ ਉਹ ਤੇ ਇਨਚਾਰਜ ਨੂੰ ਪਤਾ ਹੋਏ ਹਾਂਜੀ ਬਹੁਤ ਜੀ ਇੱਕ ਸਾਰੇ ਜਿਹੜਾ ਆਪਣਾ ਹਰਜਿੰਦਰ ਸਿੰਘ ਠੇਕੇਦਾਰ ਨੇ ਜੋ ਕਿ ਪੂਰਬ ਕਾਂਗਰਸੀ ਵਿਧਾਇਕ ਰਹੇ ਨੇ ਉਹਨੇ ਕਿਹਾ ਕਿ ਚਾਰਪੁਰ ਮੇਰੇ ਕੋ ਵੀ ਮੰਗੀ ਤੇ ਗਈ ਇਸ ਲਈ ਚਲੋ ਤੋਂ ਉਹਨੂੰ ਕੋ ਪੰਜਾਬ ਵਿਜੀਲੈਂਸ ਕੋ ਬਿਆਨ ਦੇਉ ਜਾ ਪਾਸ ਤੇ ਦੇਖੋ ਜੀ ਜਿਹੜਾ মিডিਆ ਹੁੰਦਾ ਇਹ ਸਭ ਨਾਲ ਵੱਧ ਜਿਹੜੀ ਤਾਕਤ ਅੱਜਕੱਲ ਜੇ سوشل মিডিਆ ਦੀ ਆਪਾਂ ਸਮਝਦੇ ਆ ਤੁਸੀਂ ਸਾਰੇ ਏਰੀਆ ਚ ਵਿਚਰਦੇ ਹੋ ਹਲਕੇ ਚ ਦੇਖਦੇ ਹੋ ਅਸੀਂ ਤਾਂ ਆਪਣਾ ਜੋ ਸਾਨੂੰ ਸੇਵਾ ਦਿੱਤੀ ਹੈ ਪਾਰਟੀ ਵੱਲੋਂ ਵਰਕ ਕਰ ਰਹੇ ਆ ਬਾਕੀ ਇਹ ਇਲੈਕਸ਼ਨ ਜਿਹੜੇ ਆ ਇਹ ਆਉਣ ਵਾਲੀ 2027 ਦਾ ਇੱਕ ਸੈਮੀਫਾਈਨਲ ਆ ਔਰ ਸਾਰੇ ਹਲਕੇਚ ਲੋਕ ਸਰਦਾਰ ਪ੍ਰਤਾਪ ਸਿੰਘ ਬਾਜਵਾ ਜੀ ਦਾ ਬਹੁਤ ਸਤਿਕਾਰ ਕਰਦੇ ਨੇ ਉਹਨਾਂ ਨੂੰ ਦਿਲੋਂ ਪਿਆਰ ਕਰਦੇ ਨੇ ਨਾ ਠੇਕੇਦਾਰ ਜੀ ਕਿੰਨੇ ਪਿੰਡਵਾ ਤੁਹਾਡੇ ਜ਼ੋਨ ਦੇ ਵਿੱਚ ਤੇ ਕਿੰਨੇ ਕੁ ਹੁਣ ਤੱਕ ਜਿਹੜੇ ਕੈਂਪੇਨ ਹੋ ਗਈ ਹੈ ਸਾਡੇ ਆਪਣੇ ਕਨਵਣ ਬਲਾਕ ਦੇ ਜਿਹੜੇ ਬਲਾਕ ਸੰਤੀ ਦੇ ਸਾਡੇ 15 ਜ਼ੋਨ ਨੇ ਔਰ ਜ਼ਿਲ੍ਹਾ ਪ੍ਰੀਸ਼ਦ ਦਾ ਜੋ 21 ਜ਼ੋਨ ਆਉਂਦਾ ਕਨਵਣ ਜ਼ੋਨ ਨੰਬਰ 9 ਔਰ ਮੇਰੇ ਕੋਲ 68 ਪਿੰਡ ਨੇ ਜਿਨ੍ਹਾਂ ਵਿੱਚੋਂ ਮੈਂ ਕਰੀਬਨ 51 52 ਪਿੰਡਾਂ ਦੇ ਵਿੱਚ ਜਾ ਚੁੱਕੇ ਆ ਬਾਕੀ ਪਿੰਡ ਪੈਂਡਿੰਗ ਨੇ ਉਹਨਾਂ ਨੂੰ ਵੀ ਮੇਰੀ মিডিਆ ਰਾਈ ਬੇਨਤੀ ਹੈ ਕਿ ਅਗਰ ਅਸੀਂ ਆ ਵੀ ਨਹੀਂ ਸਕੇ ਤੁਹਾਡੇ ਕੋਲ ਫੋਨ ਤੇ ਅਸੀਂ ਤੁਹਾਡੇ ਨਾਲ رابطہ ਕੀਤਾ মিডিਆ ਰਾਈ ਸੋਸ਼ਲ ਮੀਡੀਆ ਰਾਈ ਤੁਹਾਨੂੰ ਸਾਰਿਆਂ ਨੂੰ ਰਿਸਪੈਕਟ ਸਹਿਤ ਇਹ ਬੇਨਤੀ ਆ ਕਿ ਕੰਗਸ ਪਾਰਟੀ ਨੂੰ ਵੋਟ ਪਾ ਕੇ ਬਾਜਵਾ ਸਾਹਿਬ ਦੇ ਹੱਥ ਮਜ਼ਬੂਤ ਕਰੋ ਕੀ ਕੀ ਲੋਕ ਮੁਸ਼ਕਲਾਂ ਦੱਸ ਰਹੇ ਤੁਹਾਨੂੰ ਮੁਸ਼ਕਲਾਂ ਤਾਂ ਹਾਲੀ ਕੋਈ ਨਹੀਂ ਹੋਇਆ ਜੀ ਉਹ ਜਿੰਨੀਆਂ ਉਹ ਬੋਲ ਰਹੇ ਸੀ ਉਹਦੇ ਤੋਂ ਕਈ ਗੁਣਾ ਜ਼ਿਆਦਾ ਨਾਲ ਹੋ ਰੈਡ ਹੋ ਗਈਆਂ ਨੇ ਜੋ ਮੁਸ਼ਕਲਾਂ ਅਜ ਤੋਂ 4 ਸਾਲ ਪਹਿਲਾਂ ਕਹਿੰਦੇ ਸੀ ਹੱਲ ਕਰਾਂਗੇ ਉਹਨਾਂ ਨੂੰ ਇਹਨਾਂ ਡਬਲ ਕਰਕੇ ਲੋਕਾਂ ਦੇ ਨਾਲ ਜਿਹੜਾ ਉਹਨੂੰ ਦੁਗਣਾ ਕਰਕੇ ਤੋਹਫ਼ਾ ਦਿੱਤਾ ਤੁਸੀਂ ਦੇਖ ਰਹੇ ਹੋ ਲਾਅ ਐਂਡ ਆਰਡਰ ਤੇ ਦੇਖ ਲਓ ਬੇਰੁਜ਼ਗਾਰੀ ਤੇ ਦੇਖ ਲਓ ਡਿਵੈਲਪਮੈਂਟ ਸੜਕਾਂ ਦੀ ਪਿੰਡਾਂ ਦੀ ਕਿਸੇ ਵੀ ਪੰਚਾਇਤ ਨੂੰ ਪੰਜਾਬ ਸਰਕਾਰ ਵੱਲੋਂ ਅਜ ਤੱਕ 5 ਰੁਪਏ ਵੀ ਫੰਡ ਨਹੀਂ ਦਿੱਤਾ ਗਿਆ ਉਹ ਵਿੱਤ ਕਮਿਸ਼ਨ ਦੇ ਪੈਸੇ ਜਿਹੜੇ ਆਉਂਦੇ ਨੇ ਅਕਾਊਂਟ 'ਚ ਉਹਨਾਂ ਦੀ ਇਹ ਪਰਚੀਆਂ ਲਫਾਫਿਆਂ 'ਚ ਪਾ ਕੇ ਤੇ ਗੁੰਮਰਾਹ ਕਰ ਰਹੇ ਨੇ ਸਰਪੰਚਾਂ ਨੂੰ ਕਿ ਤੁਹਾਨੂੰ ਡਿਵੈਲਪਮੈਂਟ ਵਾਸਤੇ ਫੰਡ ਦੇ ਰਹੇ ਨੇ ਕੇ ਕਿਦਰ ਸਾਹਿਬ ਜਿਵੇਂ ਪੰਚਾਇਤੀ ਫੰਡਾਂ ਦੀਆਂ ਵਜੂਰੀਆਂ ਹੁੰਦੀਆਂ ਪੰਚਾਇਤਾਂ ਦੀਆਂ ਤੇ ਸਾਲਦਰ ਸਾਹਿਬ ਆਵਾਕ ਕਿ ਲੱਗਦਾ ਨਹੀਂ ਕਿ ਚੁਣੌਤੀ ਹੈ ਸਰਕਾਰ ਦੇ ਅੱਗੇ ਨਹੀਂ ਉਹ ਤਾਂ ਹੁਣ ਲਾਰੇ ਆ ਜੀ ਇੱਕ ਇੱਕ ਸਰਕਾਰ ਦੀ ਜਿਹੜੀ ਹੈ ਨਾ ਉਹ ਪਹਿਲਾਂ ਇਸ ਚੀਜ਼ ਨੂੰ ਤਿਆਰ ਕੀਤਾ ਜਾਂਦਾ ਆਪਣਾ ਸਾਰਾ ਸਿਸਟਮ ਕਿ 5 ਸਾਲ ਚ ਅਸੀਂ ਕਿਹੜੇ ਕੰਮ ਕਦੋਂ ਕਰਨੇ ਨੇ ਕਿੱਥੋਂ ਅਸੀਂ ਫੰਡਸ ਅਰੇਂਜ ਕਰਨੇ ਨੇ ਕਿੱਥੇ ਉਹਨਾਂ ਦਾ ਖਰਚਾ ਕਰਨਾ ਤੁਸੀਂ ਸਾਰੇ ਦੇਖ ਹੀ ਰਹੇ ਹੋ ਕਿ ਲਾਰੇ ਆ ਤੋਂ ਇਲਾਵਾ ਹੁਣ ਇਹਨਾਂ ਦਾ ਮੈਕਸਿਮਮ ਜੋਰ ਇਸ ਗੱਲ ਤੇ ਆ ਕੇ ਪੰਜਾਬ ਦੀ ਜਿੰਨੇ ਵੀ ਪ੍ਰਾਪਰਟੀ ਜਾਂ ਸਟੇਟ ਦੀ ਉਹਨੂੰ ਸੇਲ ਕਰਕੇ ਉਹਨੂੰ ਲੀਜ਼ ਤੇ ਰੱਖ ਕੇ ਫੰਡਸ ਅਰੇਂਜ ਕੀਤੇ ਜਾਣ ਤੇ ਉਹਨਾਂ ਨਾਲ ਅਸੀਂ ਇੱਕ ਉਹ ਲੁਭਾਵਣਾ ਚੋਣ ਦਾ ਜਿਹੜਾ ਇਹਨਾਂ ਦਾ ਹੁੰਦਾ ਇੱਕ ਪੱਤਾ ਜਿਹਨੂੰ ਕਹਿੰਦੇ ਆਪਾਂ ਵਰਤਦੇ ਆਂ ਕਿ ਬੀਬੀਆਂ ਨੂੰ 1000 ਰੁਪਿਆ ਉਹਨਾਂ ਦੇ ਆਖਰੀ ਦੋ ਤਿੰਨ ਮਹੀਨਿਆਂ ਚ ਉਹਨਾਂ ਦੇ ਅਕਾਊਂਟ ਚ ਪਾਇਆ ਜਾਵੇ ਤਾਂ ਕਿ ਸਾਨੂੰ ਜਿਹੜੀ ਆ ਇਹ ਵੋਟ ਮੈਕਸਿਮਮ ਜਿਹੜੀ ਆ ਸਾਡੇ ਹੱਕ ਚ ਪੁੱਗ ਸਕੇ ਜੋ ਕਿ ਸਾਰਾ ਫੇਲ ਹੋਏਗਾ